ਕੀ ਤੁਹਾਡਾ ਬੁਢਾਪਾ ਸੁਖਦ ਹੋਵੇਗਾ ਜਾਂ ਸੰਘਰਸ਼ਪੂਰਨ? ਤੁਹਾਡੀ ਰਾਸ਼ੀ ਸੱਚਾਈ ਦੱਸੇਗੀ। ਫ੍ਰੀ ਹੋ ਦੋਸਤੋ, ਕੀ ਤੁਸੀਂ ਕਦੇ ਚੁੱਪਚਾਪ ਬੈਠ ਕੇ ਇਹ ਸੋਚਿਆ ਹੈ ਕਿ ਜਦੋਂ ਜੀਵਨ ਦੀ ਸਾਂਝ ਹੋਵੇਗੀ, ਜਦੋਂ ਬਾਲ ਸਫੇਦ ਹੋਣਗੇ, ਜਦੋਂ ਹੱਥ ਕੰਬਦੇ ਹੋਣਗੇ, ਤਦ ਤੁਹਾਡਾ ਸਾਥ ਕੌਣ ਦੇਵੇਗਾ? ਕੀ ਉਸ ਸਮੇਂ ਜੀਵਨ ਨੂੰ ਸਹੀ ਰਸਤਾ ਮਿਲੇਗਾ ਕਿ ਰੋ-ਰੋ ਕੇ ਬਸ ਚੁੱਪ ਰਹਿਣਾ ਪਏਗਾ? ਜੇ ਜੋ ਸ਼ਾਸਤਰ ਕਹਿੰਦਾ ਹੈ, ਹਰ ਮਨੁੱਖ ਦਾ ਭਵਿੱਖ ਉਸ ਦੀ ਰਾਸ਼ੀ ਵਿੱਚ ਲਿਖਿਆ ਹੁੰਦਾ ਹੈ। ਅਸੀਂ ਉਸੇ ਭਵਿੱਖ ਦੀ ਝਲਕ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਤੁਹਾਡਾ ਬੁਢਾਪਾ ਕਿਵੇਂ ਰਹੇਗਾ। ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਤੁਹਾਡਾ ਜੀਵਨ ਦੀ ਅੰਤਿਮ ਪਗਡੰਡੀ ਤੇ ਸੁੱਖ ਦਾ ਸੂਰਜ ਖਿਲੇਗਾ ਜਾਂ ਦੁੱਖਾਂ ਦੀ ਛਾਇਆ ਰਹੇਗੀ? ਇਹ ਸਵਾਲ ਹਰ ਮਨੁੱਖ ਨੂੰ ਕਦੇ ਨਾ ਕਦੇ ਅੰਦਰੋਂ ਹਿਲਾ ਦਿੰਦੇ ਹੈ, ਕਿਉਂਕਿ ਜਵਾਨੀ ਵਿੱਚ ਸਰੀਰ ਸਾਥ ਦਿੰਦਾ ਹੈ, ਪਰ ਬੁਢਾਪੇ ਵਿੱਚ ਜੇ ਮਨ ਇਕੱਲਾ ਰਹਿ ਜਾਵੇ ਤਾਂ ਜੀਵਨ ਬਹੁਤ ਭਾਰੀ ਹੋ ਜਾਂਦਾ ਹੈ। ਮਿੱਤਰੋ, ਅੱਜ ਇਸ ਕੂਲ ਅਤੇ ਰਹੱਸਮਈ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਹਾਡੀ ਰਾਸ਼ੀ ਦੇ ਅਨੁਸਾਰ ਬੁਢਾਪੇ ਵਿੱਚ ਕਿਹੜਾ ਸੁੱਖ ਤੁਹਾਡਾ ਇੰਤਜ਼ਾਰ ਕਰ ਰਹੇ ਹਨ ਅਤੇ ਕਿਸ ਸੰਕਟ ਤੋਂ ਸਾਵਧਾਨ ਰਹਿਣਾ ਹੈ। ਹਾਂ, ਜੇ ਤੁਸੀਂ ਸਮੇਂ ਸਿਰ ਇਹ ਸੰਕੇਤ ਸਮਝ ਲਓ ਤਾਂ ਤੁਸੀਂ ਆਪਣਾ ਜੀਵਨ ਦੀ ਡੋਰ ਮਜ਼ਬੂਤ ਕਰ ਸਕਦੇ ਹੋ, ਕਠਿਨਾਈਆਂ ਨੂੰ ਟਾਲ ਸਕਦੇ ਹੋ ਅਤੇ ਭਾਗ ਨੂੰ ਖੋਲ੍ਹ ਸਕਦੇ ਹੋ। ਇਸ ਦਿਵਿਆ ਯਾਤਰਾ ਵਿੱਚ ਅਸੀਂ ਤੁਹਾਡਾ ਸਾਥ ਅੰਤ ਤੱਕ ਬਣੇ ਰਹਿਣਾ ਚਾਹੁੰਦੇ ਹਾਂ, ਕਿਉਂਕਿ ਹੋ ਸਕਦਾ ਹੈ ਕਿ ਤੁਹਾਡੀ ਰਾਸ਼ੀ ਦਾ ਅਗਲਾ ਰਾਜ ਤੁਹਾਡੇ ਆਖੇ ਖੋਲ ਅੱਖਾਂ ਖੋਲ੍ਹ ਦੇਵੇ। ਪਰ ਉਸ ਤੋਂ ਪਹਿਲਾਂ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਸ਼ਨੀ ਦੇਵ ਦੀ ਕਿਰਪਾ ਸਦਾ ਤੁਹਾਡੇ ਉੱਤੇ ਰਹੇ, ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਕਮੈਂਟ ਵਿੱਚ ਚੰਗੇ ਮਨ ਨਾਲ ਜੈ ਸ਼੍ਰੀ ਦੇਵ, ਜੈ ਸ਼ਨੀ ਦੇਵ, ਜੈ ਸ਼ਨੀ ਦੇਵ ਮਹਾਰਾਜ ਲਿਖੋ। ਵੀਡੀਓ ਨੂੰ ਇੱਕ ਸੰਭਾਵਨਾ ਦੇ ਤੌਰ ਤੇ ਲਾਈਕ ਕਰੋ ਅਤੇ ਨਾਲ ਵੀ ਜ਼ਰੂਰ ਵੀਡੀਓ ਸਾਂਝਾ ਕਰੋ, ਕਿਉਂਕਿ ਇਹ ਗਿਆਨ ਨਾ ਸਿਰਫ ਤੁਹਾਡੀ ਬਲਕਿ ਕਿਸੇ ਹੋਰ ਦੇ ਜੀਵਨ ਵੀ ਸਵਾਰ ਸਕਦਾ ਹੈ। ਤਾਂ ਆਓ ਹੁਣ ਜਾਣਦੇ ਹਾਂ ਤੁਹਾਡੀ ਰਾਸ਼ੀ ਤੁਹਾਡੇ ਆਉਣ ਵਾਲੇ ਬੁਢਾਪੇ ਬਾਰੇ ਕੀ ਕਹਿੰਦੀ ਹੈ। ਨੰਬਰ ਇੱਕ, ਮੇਸ਼ ਰਾਸ਼ੀ। ਮੇਸ਼ ਰਾਸ਼ੀ ਦੇ ਜਾਤਕੋ, ਤੁਹਾਡਾ ਜੀਵਨ ਹਮੇਸ਼ਾ ਊਰਜਾ ਅਤੇ ਉਤਸ਼ਾਹ ਨਾਲ ਭਰਿਆ ਰਹਿੰਦਾ ਹੈ। ਜਵਾਨੀ ਵਿੱਚ ਤੁਸੀਂ ਜਿਸ ਤੇਜ਼ੀ ਨਾਲ ਭੱਜਦੇ ਹੋ, ਜਿਹੜੇ ਜਨੂੰਨ ਨਾਲ ਹਰ ਕੰਮ ਨੂੰ ਫੜਦੇ ਹੋ, ਉਹ ਚੰਚਲਤਾ ਤੁਹਾਡੇ ਮਨ ਵਿੱਚ ਜੀਵਨ ਭਰ ਬਣੀ ਰਹਿੰਦੀ ਹੈ। ਪਰ ਹੁਣ ਸਵਾਲ ਇਹ ਹੈ ਕਿ ਜਦੋਂ ਇਹ ਸਰੀਰ ਧੀਰੇ-ਧੀਰੇ ਸੰਧਿਆ ਵੱਲ ਵਧੇਗਾ ਤਦ ਕੀ ਹੋਏਗਾ? ਜੋਤਸ਼ੀ ਕਹਿੰਦਾ ਹੈ ਕਿ ਮੇਸ਼ ਰਾਸ਼ੀ ਵਾਲਿਆਂ ਦਾ ਬੁਢਾਪਾ ਨਾ ਤਾਂ ਬਹੁਤ ਜ਼ਿਆਦਾ ਸੁਖਮਈ ਹੋਵੇਗਾ ਤੇ ਨਾ ਹੀ ਪੂਰੀ ਤਰ੍ਹਾਂ ਦੁੱਖਾਂ ਵਾਲਾ। ਇਹ ਜੀਵਨ ਦਾ ਇੱਕ ਮੱਧਮ ਰਸਤਾ ਹੋਵੇਗਾ, ਜਿੱਥੇ ਕਦੇ ਮਨ ਵਿੱਚ ਸੰਤੋਸ਼ ਹੋਵੇਗਾ ਤੇ ਕਦੇ ਕੁਝ ਕਮੀ ਮਹਿਸੂਸ ਹੋਵੇਗੀ। ਤੁਹਾਡੇ ਲਈ ਸਭ ਤੋਂ ਵੱਡੀ ਚੁਣੌਤੀ ਹੋਵੇਗੀ ਆਪਣੇ ਚੰਚਲ ਮਨ ਨੂੰ ਸਥਿਰ ਕਰਨਾ, ਕਿਉਂਕਿ ਉਮਰ ਵਧੇਗੀ, ਸਰੀਰ ਥੋੜ੍ਹਾ ਥੱਕਣ ਲੱਗੇਗਾ, ਪਰ ਮਨ ਦੌੜਦਾ ਹੀ ਰਹੇਗਾ, ਕਦੇ ਪੁਰਾਣੀਆਂ ਯਾਦਾਂ ਵੱਲ, ਕਦੇ ਅਧੂਰੀਆਂ ਇੱਛਾਵਾਂ ਵੱਲ। ਇਸ ਲਈ ਜੇ ਤੁਸੀਂ ਚਾਹੁੰਦੇ ਹੋ ਕਿ ਬੁਢਾਪੇ ਵਿੱਚ ਸੰਤੁਲਨ ਬਣਿਆ ਰਹੇ, ਤਾਂ ਅੱਜ ਤੋਂ ਹੀ ਧਿਆਨ ਅਤੇ ਸੰਜਮ ਦਾ ਅਭਿਆਸ ਸ਼ੁਰੂ ਕਰੋ। ਆਪਣੇ ਮਨ ਨੂੰ ਸ਼ਾਂਤੀ ਵੱਲ ਲੈ ਜਾਓ, ਤਾਂ ਹੀ ਜੀਵਨ ਦਾ ਇਹ ਅੰਤਿਮ ਯਾਤਰਾ ਸੁੰਦਰ ਅਨੁਭਵ ਬਣ ਸਕਦੀ ਹੈ। ਯਾਦ ਰੱਖੋ, ਤੁਹਾਡੇ ਅੰਦਰ ਊਰਜਾ ਦੀ ਕੋਈ ਕਮੀ ਨਹੀਂ ਹੈ, ਸਿਰਫ ਉਸ ਨੂੰ ਸਹੀ ਦਿਸ਼ਾ ਵਿੱਚ ਲਾਉਣ ਦੀ ਲੋੜ ਹੈ। ਮੇਸ਼ ਰਾਸ਼ੀ ਵਾਲੇ, ਜੇ ਚਾਹੁੰਦੇ ਹੋ ਕਿ ਤੁਹਾਡਾ ਬੁਢਾਪਾ ਸੰਤੁਲਨ ਅਤੇ ਸੁਖਮਈ ਹੋਵੇ, ਤਾਂ ਸਮੇਂ ਸਿਰ ਮਾਨਸਿਕ ਸਾਧਨਾ ਸ਼ੁਰੂ ਕਰੋ, ਕਿਉਂਕਿ ਇਹ ਇੱਕ ਕੁੰਜੀ ਹੈ ਜੋ ਤੁਹਾਡੇ ਜੀਵਨ ਦੇ ਅੰਤਿਮ ਅਧਿਆਇ ਨੂੰ ਸੁੰਦਰ ਬਣਾ ਸਕਦੀ ਹੈ। ਨੰਬਰ ਦੋ, ਵ੍ਰਿਸ਼ਭ ਰਾਸ਼ੀ। ਵ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਦੱਸਿਆ ਦਈਏ ਕਿ ਇਹ ਰਾਸ਼ੀ ਦੇ ਲੋਕ ਬੁਢਾਪੇ ਵਿੱਚ ਆਮ ਤੌਰ ਤੇ ਜ਼ਿਆਦਾ ਸੁਖੀ ਜੀਵਨ ਜਿਉਂਦੇ ਹਨ। ਵਾਲੇ ਲੋਕ ਨੂੰ ਅੱਗੇ ਚੱਲ ਕੇ ਜੀਵਨ ਵਿੱਚ ਬਹੁਤ ਜ਼ਿਆਦਾ ਆਰਾਮ ਨਹੀਂ ਮਿਲ ਸਕਦਾ, ਪਰ ਉਹ ਆਪਣੀ ਬਿਰਧ ਅਵਸਥਾ ਨੂੰ ਬਹੁਤ ਹੀ ਸੁਖਮਈ ਜੀਵਨ ਵਜੋਂ ਜੀ ਸਕਦੇ ਹਨ। ਇਹ ਰਾਸ਼ੀ ਵਾਲਿਆਂ ਦਾ ਮਨ ਚੰਚਲ ਨਹੀਂ ਰਹਿੰਦਾ, ਬਲਕਿ ਗੰਭੀਰ ਹੁੰਦਾ ਹੈ। ਧਿਆਨ ਲਾਉਣਾ ਅਤੇ ਮਾਨਸਿਕ ਕੰਮ ਕਰਨ ਵਿੱਚ ਉਹਨਾਂ ਦਾ ਕੋਈ ਵੀ ਦਿੱਕਤ ਨਹੀਂ ਆਉਂਦੀ। ਜਦੋਂ ਮਨ ਸ਼ਾਂਤ ਹੋਵੇ ਤਾਂ ਵ੍ਰਿਸ਼ਭ ਰਾਸ਼ੀ ਵਾਲੇ ਆਪਣੇ ਮਨ ਤੇ ਕਾਬੂ ਕਰਨ ਲਈ ਸਫੇਦ ਅਤੇ ਨੀਲੇ ਰੰਗ ਦੀ ਵਰਤੋਂ ਕਰ ਸਕਦੇ ਹਨ। ਇਸ ਦੇ ਨਾਲ ਉਹਨਾਂ ਨੂੰ ਆਪਣਾ ਖਾਣ ਪੀਣ ਸਧਾਰਨ ਰੱਖਣਾ ਚਾਹੀਦਾ, ਜ਼ਿਆਦਾ ਮਸਾਲੇਦਾਰ ਜਾਂ ਤਲੀਆਂ ਹੋਈਆਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ। ਸਾਦਾ ਅਤੇ ਸਿਹਤਮੰਦ ਖਾਣਾ ਉਹਨਾਂ ਲਈ ਬਹੁਤ ਲਾਭਦਾਇਕ ਹੋਵੇਗਾ। ਮਿਥੁਨ ਰਾਸ਼ੀ ਵਾਲੇ ਜਾਤਕਾਂ ਨੂੰ ਬੁਢਾਪੇ ਵਿੱਚ ਸਿਹਤ ਸੰਬੰਧੀ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਰਾਸ਼ੀ ਵਾਲੇ ਮਿਥੁਨ ਰਾਸ਼ੀ ਵਾਲੇ ਬੁਰੇ ਸਿਹਤ ਕਾਰਨ ਮਿਥੁਨ ਰਾਸ਼ੀ ਵਾਲੇ ਬੁਢਾਪੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਅਜੇ ਤੋਂ ਹੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਹੈ। ਮਿਥੁਨ ਰਾਸ਼ੀ ਵਾਲੇ ਜਲਦੀ ਮਨ ਨੂੰ ਸ਼ਾਂਤ ਕਰ ਲੈਂਦੇ ਹਨ, ਪਰ ਕਦੇ-ਕਦੇ ਮਨ ਦੀ ਦੁਵਿਧਾ ਹੋ ਜਾਂਦੀ ਹੈ, ਜਿਸ ਕਰਕੇ ਮਨ ਜਲਦੀ ਭੜਕ ਜਾਂਦਾ ਹੈ। ਇਸ ਲਈ ਆਸਮਾਨੀ ਅਤੇ ਰਾਣੀ ਰੰਗ ਦੀ ਵਰਤੋਂ ਕਰਨੀ ਚਾਹੀਦੀ ਹੈ। ਨਿਯਮਿਤ ਰੂਪ ਵਿੱਚ ਸੌਂਫ ਦਾ ਸੇਵਨ ਕਰਨਾ ਚਾਹੀਦਾ ਹੈ। ਇਹ ਸਿਹਤ ਅਤੇ ਮਨ ਨੂੰ ਸ਼ਾਂਤੀ ਲਈ ਲਾਭਦਾਇਕ ਹੈ। ਕਰਕ ਰਾਸ਼ੀ। ਕਰਕ ਰਾਸ਼ੀ ਵਾਲੇ ਜਾਤਕਾਂ ਨੂੰ ਬੁਢਾਪੇ ਵਿੱਚ ਸਭ ਕੁਝ ਸੁੱਖ ਮਿਲ ਸਕਦਾ ਹੈ। ਉਹ ਬੁਢਾਪੇ ਵਿੱਚ ਆਰਾਮਦਾਇਕ ਜੀਵਨ ਬਿਤਾਉਂਦੇ ਹਨ ਅਤੇ ਆਪਣਾ ਜੀਵਨ ਨੂੰ ਬਹੁਤ ਸ਼ਾਂਤ ਅਤੇ ਸਕੂਨ ਨਾਲ ਜਿਉਂਦੇ ਹਨ। ਜੇ ਕਰਕ ਰਾਸ਼ੀ ਵਾਲੇ ਧਾਰਮਿਕ ਹਨ ਤੇ ਉਹਨਾਂ ਦਾ ਮਨ ਤੁਰੰਤ ਸ਼ਾਂਤ ਹੋ ਜਾਂਦਾ ਹੈ। ਮਨ ਨੂੰ ਸ਼ਾਂਤ ਕਰਨ ਲਈ ਨਾਰੰਗੀ ਰੰਗ ਦੀ ਵਰਤੋਂ ਕਰਨ ਦੀ ਸਲਾਹ ਹੈ। ਨਾ ਹੀ ਦੁੱਧ ਦਾ ਸੇਵਨ ਕਰਨ ਨਾਲ ਤਾਕਤ ਅਤੇ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਤੇਜਸਵੀ ਲੋਕ ਆਪਣੇ ਜੀਵਨ ਭਰ ਗਰਵ, ਆਤਮ ਬਲ ਅਤੇ ਨੇਤਰਤਵ ਨਾਲ ਭਰੇ ਰਹਿੰਦੇ ਹਨ। ਬੁਢਾਪੇ ਵਿੱਚ ਇੱਕ ਛੋਟੀ ਬੇਚੈਨੀ ਆ ਸਕਦੀ ਹੈ, ਖਾਸ ਕਰਕੇ ਰਿਸ਼ਤਿਆਂ ਦੀਆਂ ਉਲਝਣਾਂ ਜਾਂ ਘਰ ਦੇ ਆਧਾਰ 'ਤੇ ਖਾਮੋਸ਼ੀ ਕਾਰਨ। ਪਰ ਸਿੰਘ ਰਾਸ਼ੀ ਦੇ ਸਾਹਸੀ ਲੋਕ ਕੋਲ ਹਮੇਸ਼ਾ ਸੂਰਯ ਦੇਵ ਦਾ ਆਸ਼ੀਰਵਾਦ ਹੁੰਦਾ ਹੈ, ਜੋ ਹਮੇਸ਼ਾ ਸਾਹਿਤਿਕ ਰਹਿੰਦਾ ਹੈ। ਮਨ ਦੀ ਬੇਚੈਨੀ ਦੂਰ ਕਰਨ ਲਈ ਹਰ ਸੁਬਹ ਸੂਰਜ ਦੇ ਜਲ ਵਿੱਚ ਤਾਂਬੇ ਦੇ ਲੋਟੇ ਵਿੱਚ ਜਲ ਅਰਪਿਤ ਕਰਨਾ, ਕੁਝ ਚਾਵਲ, ਰੰਗ ਲਾਲ ਚੰਦਨ ਅਤੇ ਤੁਲਸੀ ਪੱਤੇ ਰੱਖਣਾ ਬਹੁਤ ਲਾਭਦਾਇਕ ਹੈ। ਜਲ 'ਤੇ ਸੂਰਜ ਦੀ ਰੌਸ਼ਨੀ ਪੈਂਦੀ ਹੈ, ਮਨ ਦੀ ਬੇਚੈਨੀ ਪਿਘਲਣ ਲੱਗਦੀ ਹੈ। ਚਮਕਦਾਰ ਹਰੇ ਰੰਗ ਦੇ ਵਰਤੋਂ ਘਰ, ਕੱਪੜੇ ਜਾਂ ਧਿਆਨ ਅਤੇ ਸਾਧਨਾ ਵਿੱਚ ਕਰਨ ਨਾਲ ਜੀਵਨ ਵਿੱਚ ਹਰਿਆਲੀ ਅਤੇ ਸੁਖਮਈ ਮਹਿਸੂਸ ਹੁੰਦਾ ਹੈ। ਸਿੰਘ ਰਾਸ਼ੀ ਵਾਲੇ ਆਪਣੇ ਬੁਢਾਪੇ ਨੂੰ ਤਪਸਵੀ ਤਰੀਕੇ ਨਾਲ ਸ਼ਾਂਤੀਪੂਰਨ ਅਤੇ ਸੁੰਦਰ ਬਣਾਓ, ਨਾ ਕਿ ਰਿਸ਼ਤਿਆਂ ਦੀਆਂ ਉਲਝਣਾਂ ਵਿੱਚ ਖੋ ਜਾਓ। ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਜਾਤਕ ਆਪਣੇ ਬੁਢਾਪੇ ਵਿੱਚ ਬਹੁਤ ਹੀ ਆਰਾਮਦਾਇਕ ਜੀਵਨ ਬਿਤਾਉਂਦੇ ਹਨ। ਇਹ ਰਾਸ਼ੀ ਦੇ ਲੋਕ ਬੜੇ ਆਰਾਮ ਅਤੇ ਸ਼ਾਂਤੀ ਨਾਲ ਆਪਣਾ ਬੁਢਾਪਾ ਜਿਉਂਦੇ ਹਨ। ਬੁਢਾਪੇ ਦੇ ਦਿਨਾਂ ਵਿੱਚ ਵੀ ਆਪਣੀ ਜ਼ਿੰਦਗੀ ਨੂੰ ਬਹੁਤ ਸ਼ਾਨਦਾਰ ਤਰੀਕੇ ਨਾਲ ਮੌਜ ਕਰ ਸਕੋਗੇ। ਕੰਨਿਆ ਰਾਸ਼ੀ ਵਾਲੇ ਮਨ ਬਹੁਤ ਜਲਦੀ ਸ਼ਾਂਤ ਹੋ ਜਾਂਦਾ ਹੈ। ਮਨ ਅਤੇ ਧਿਆਨ ਨੂੰ ਲਗਾਉਣ ਲਈ ਇਹਨਾਂ ਨੂੰ ਨੀਲੇ ਰੰਗ ਦੀ ਵਰਤੋਂ ਕਰਨੀ ਚਾਹੀਦੀ ਹੈ। ਇਸ ਨਾਲ ਹੀ ਆਪਣਾ ਮਨ ਸਥਿਰ ਕਰਨ ਲਈ ਇਹਨਾਂ ਨੂੰ ਨਿਯਮਿਤ ਅਭਿਆਸ ਕਰਨ ਦੀ ਲੋੜ ਹੈ। ਜੇ ਤੁਸੀਂ ਇਹ ਸਭ ਕਰਦੇ ਹੋ ਤਾਂ ਤੁਹਾਡਾ ਸ਼ੁੱਕਰ ਤੇਜ਼ ਹੋਵੇਗਾ ਅਤੇ ਜੀਵਨ ਬਹੁਤ ਬਿਹਤਰੀਨ ਬਣੇਗਾ। ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਬੁਢਾਪੇ ਵਿੱਚ ਧਨ ਸੰਬੰਧੀ ਕੁਝ ਸਮੱਸਿਆਵਾਂ ਆ ਸਕਦੀਆਂ ਹਨ। ਇਸ ਲਈ ਬੁਢਾਪੇ ਦੇ ਲਈ ਅਜੇ ਤੋਂ ਹੀ ਧਨ ਜੋੜਨਾ ਅਤੇ ਸੇਵਿੰਗ ਸ਼ੁਰੂ ਕਰਨਾ ਬਹੁਤ ਜ਼ਰੂਰੀ ਹੈ। ਆਪਣੀ ਜਾਇਦਾਦ ਕਿਸੇ ਨੂੰ ਫੌਰੀ ਨਾ ਦੇ ਦੇਣੀ ਚਾਹੀਦੀ, ਜਦ ਤੱਕ ਤੁਹਾਡੇ ਹੱਥ ਪੈਰ ਕੰਮ ਕਰ ਰਹੇ ਹਨ। ਲੰਬਾ ਜੀਵਨ ਬਿਤਾਉਣ ਲਈ ਬੇਲੀ ਵਿਆਹ ਆਮ ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਪਿੰਕ ਅਤੇ ਹਲਕਾ ਨੀਲਾ ਰੰਗ ਦੀ ਵਰਤੋਂ ਕਰਨੀ ਚਾਹੀਦੀ ਹੈ। ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦੇ ਲੋਕ ਆਪਣੇ ਬੁਢਾਪੇ ਵਿੱਚ ਕਦੀ ਖੁਸ਼ੀ ਕਦੇ ਦੁਖੀ ਜੀਵਨ ਜਿਉਂਦੇ ਹਨ, ਪਰ ਇਹਨਾਂ ਦਾ ਦੁੱਖ ਕਾਫੀ ਘੱਟ ਹੁੰਦਾ ਅਤੇ ਸੁੱਖ ਜ਼ਿਆਦਾ। ਇਹ ਰਾਸ਼ੀ ਵਾਲਿਆਂ ਦਾ ਮਨ ਬਹੁਤ ਜਲਦੀ ਸ਼ਾਂਤ ਹੋ ਜਾਂਦਾ ਹੈ, ਪਰ ਕਿਸੇ ਹੋਰ ਦੇ ਦੁੱਖ ਦੇ ਕਾਰਨ ਇਹ ਬਹੁਤ ਜਲਦੀ ਪਰੇਸ਼ਾਨ ਹੋ ਜਾਂਦੇ ਹਨ। ਮਨ ਨੂੰ ਸ਼ਾਂਤ ਕਰਨ ਲਈ ਰੈੱਡ ਰੰਗ ਦੀ ਵਰਤੋਂ ਕਰਨੀ ਚਾਹੀਦੀ ਹੈ। ਨਾਲ ਹੀ ਜ਼ਿਆਦਾ ਤੋਂ ਜ਼ਿਆਦਾ ਚੁਕੰਦਰ ਦਾ ਸੇਵਨ ਕਰਨ ਨਾਲ ਮਨ ਅਤੇ ਸਿਹਤ ਦੋਵੇਂ ਲਈ ਲਾਭਦਾਇਕ ਹੁੰਦਾ ਹੈ। ਧਨ ਰਾਸ਼ੀ। ਧਨ ਰਾਸ਼ੀ ਵਾਲੇ ਜਾਤਕ ਆਪਣੇ ਬੁਢਾਪੇ ਬੁਢਾਪੇ ਵਿੱਚ ਆਪਣੇ ਪਰਿਵਾਰ ਦੇ ਸਾਥ ਹੀ ਰਹਿਣਗੇ। ਤੁਹਾਡਾ ਪਰਿਵਾਰ ਵਾਲੇ ਤੁਹਾਡੀ ਬਹੁਤ ਦੇਖਭਾਲ ਕਰਨਗੇ, ਜਿਸ ਕਾਰਨ ਤੁਸੀਂ ਆਪਣੇ ਦੁੱਖਾਂ ਨੂੰ ਜਲਦੀ ਭੁੱਲ ਜਾਓਗੇ। ਧਨ ਰਾਸ਼ੀ ਵਾਲੇ ਲੋਕ ਬਹੁਤ ਹੀ ਲੱਕੀ ਹੁੰਦੇ ਹਨ ਅਤੇ ਬੁਢਾਪੇ ਵਿੱਚ ਖੁਸ਼ ਰਹਿੰਦੇ ਹਨ। ਤੁਹਾਡਾ ਮਨ ਥੋੜ੍ਹਾ ਚੰਚਲ ਹੁੰਦਾ ਹੈ, ਇਸ ਨੂੰ ਸਥਿਰ ਕਰਨ ਲਈ ਤੁਸੀਂ ਪੀਲੇ ਰੰਗ ਦੀ ਵਰਤੋਂ ਕਰ ਸਕਦੇ ਹੋ। ਨਾਲ ਹੀ ਕੇਲੇ ਦਾ ਸੇਵਨ ਤੁਹਾਡੇ ਲਈ ਫਾਇਦੇਮੰਦ ਹੈ। ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਲਈ ਬੁਢਾਪਾ ਬਹੁਤ ਹੀ ਖਾਸ ਹੁੰਦਾ ਹੈ। ਜਿਵੇਂ ਤੁਸੀਂ ਆਪਣੀ ਯੁਵਾ ਅਵਸਥਾ ਵਿੱਚ ਜੀ ਰਹੇ ਹੋ, ਉਸੇ ਤਰ੍ਹਾਂ ਬੁਢਾਪੇ ਵਿੱਚ ਵੀ ਜੀਓਗੇ। ਤੁਹਾਡਾ ਪਰਿਵਾਰ ਤੁਹਾਡਾ ਪੂਰਾ ਮਾਣ ਸਨਮਾਨ ਕਰੇਗਾ। ਮਕਰ ਰਾਸ਼ੀ ਵਾਲੇ ਬਹੁਤ ਲੱਕੀ ਹੁੰਦੇ ਹਨ। ਮਨ ਮਨ ਨੂੰ ਸ਼ਾਂਤ ਕਰਨ ਲਈ ਹਰੇ ਰੰਗ ਦੀ ਵਰਤੋਂ ਕਰੋ। ਨਾਲ ਹੀ ਦੋ ਤਿੰਨ ਵਾਰੀ ਰੋਜ਼ਾਨਾ ਖਾਣਾ ਖਾਣਾ ਚਾਹੀਦਾ ਹੈ। ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦਾ ਬੁਢਾਪਾ ਥੋੜ੍ਹਾ ਉਥਲ-ਪੁਥਲ ਵਾਲਾ ਹੋਵੇਗਾ। ਜੀਵਨ ਵਿੱਚ ਖੁਸ਼ੀਆਂ ਆਉਂਦੀਆਂ ਹਨ, ਪਰ ਕਈ ਵਾਰੀ ਦੁੱਖ ਵੀ ਆ ਸਕਦਾ ਹੈ। ਬੁਢਾਪੇ ਵਿੱਚ ਸੇਵਿੰਗ ਕਰਨਾ ਜ਼ਰੂਰੀ ਹੈ ਤਾਂ ਕਿ ਤੁਸੀਂ ਆਪਣੇ ਅਨੁਸਾਰ ਜੀਵਨ ਬਿਤਾ ਸਕੋ। ਮਨ ਤੇਜ਼ ਹੈ, ਪਰ ਗੁੱਸੇ ਤੇ ਕਾਬੂ ਵਿੱਚ ਰੱਖਣਾ ਜ਼ਰੂਰੀ ਹੈ। ਕੋਈ ਵੀ ਮਾਦੇ ਪਦਾਰਥ ਨਾ ਖਾਓ। ਗਾਇਤਰੀ ਮੰਤਰ ਗਾਇਤਰੀ ਮੰਤਰ ਦਾ ਜਾਪ ਕਰਨਾ ਮਨ ਨੂੰ ਸ਼ਾਂਤੀ ਦੇਵੇਗਾ। ਮੀਨ ਰਾਸ਼ੀ। ਮੀਨ ਰਾਸ਼ੀ ਵਾਲੇ ਲੋਕ ਕੋਮਲ ਅਤੇ ਕਰੁਣਾਮਈ ਹੁੰਦੇ ਹਨ। ਤੁਹਾਡਾ ਸੁਭਾਅ ਜਿੰਨਾ ਗਹਿਰਾ, ਉਤਨਾ ਹੀ ਮਜ਼ਬੂਤ ਹੈ। ਜੋਤਿਸ਼ੀ ਕਹਿੰਦੇ ਹਨ ਕਿ ਤੁਹਾਡੇ ਬੁਢਾਪੇ ਵਿੱਚ ਧਨ ਦੀ ਕੋਈ ਕਮੀ ਨਹੀਂ ਹੋਵੇਗੀ, ਕਿਸੇ ਸਾਹਮਣੇ ਹੱਥ ਫੈਲਾਉਣ ਦੀ ਲੋੜ ਨਹੀਂ ਪਵੇਗੀ ਅਤੇ ਕੋਈ ਆਰਥਿਕ ਚਿੰਤਾ ਨਹੀਂ ਰਹੇਗੀ। ਘਰ ਦੇ ਛੋਟੇ ਮੈਂਬਰ, ਬੱਚੇ, ਪੋਤੇ, ਪਰਿਵਾਰ ਤੁਹਾਡਾ ਸਾਥ ਖੜ੍ਹੇ ਹੋਣਗੇ, ਜਿਵੇਂ ਵਾਸ਼ਿਕ ਦੀ ਛਾਂ ਵਿੱਚ ਠੰਡੀ ਹਵਾ ਮਿਲਦੀ ਹੈ। ਆਪਣੇ ਸਰੀਰ ਅਤੇ ਮਨ ਨੂੰ ਸ਼ੁੱਧ ਰੱਖਣ ਲਈ ਤਾਮਸਿਕ ਭੋਜਨ ਤੋਂ ਦੂਰ ਰਹੋ। ਜ਼ਿਆਦਾ ਮਸਾਲੇਦਾਰ, ਗਰਮ ਅਤੇ ਤੇਲ ਵਾਲੇ ਖਾਣੇ ਨਾ ਖਾਓ। ਜ਼ਿਆਦਾ ਸਾਤਵਿਕ ਭੋਜਨ ਅਪਣਾਓ। ਫਲ, ਹਰੀਆਂ ਸਬਜ਼ੀਆਂ ਅਤੇ ਹਲਕਾ ਆਹਾਰ। ਨਿਯਮਿਤ ਧਿਆਨ ਅਤੇ ਭੋਜਨ ਨਾਲ ਨਾ ਸਿਰਫ ਬੁਢਾਪਾ ਸ਼ਾਂਤਮਈ ਹੋਵੇਗਾ, ਬਲਕਿ ਆਤਮਾ ਵੀ ਖੁਸ਼ ਹੋਵੇਗੀ। ਹਰ ਰਾਸ਼ੀ ਦਾ ਬੁਢਾਪਾ ਇੱਕ ਰਹੱਸ ਹੈ। ਕੁਝ ਜਗ੍ਹਾ ਸੁੱਖ ਹੈ, ਕੁਝ ਜਗ੍ਹਾ ਆਮ ਚਿੰਤਨ ਦੀ ਲੋੜ। ਜੋ ਵਿਅਕਤੀ ਜੋਤਿਸ਼ ਦੇ ਸੰਕੇਤ ਸਮਝ ਲੈਂਦਾ ਹੈ, ਉਹ ਨਾ ਸਿਰਫ ਆਪਣੇ ਭਵਿੱਖ ਨੂੰ ਸੁਧਾਰ ਸਕਦਾ ਹੈ, ਬਲਕਿ ਜੀਵਨ ਦੇ ਅੰਤਿਮ ਪਲ ਨੂੰ ਵੀ ਸ਼ਾਂਤੀ, ਯੋਗਤਾ ਅਤੇ ਭਗਤੀ ਦੇ ਮਾਰਗ ਵਿੱਚ ਬਦਲ ਸਕਦਾ ਹੈ। ਜੇ ਤੁਹਾਨੂੰ ਇਹ ਵੀਡੀਓ ਤੋਂ ਗਿਆਨ, ਸੰਤਵਾਵਨਾ ਅਤੇ ਪ੍ਰੇਰਨਾ ਮਿਲੀ ਹੋਵੇ ਤਾਂ ਇਸ ਨੂੰ ਆਪਣੇ ਮਿੱਤਰਾਂ ਅਤੇ ਪਰਿਵਾਰਾਂ ਨਾਲ ਸਾਂਝਾ ਕਰੋ। ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ, ਜੈ ਸ਼ਨੀ ਮਹਾਰਾਜ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਤੁਹਾਡੇ ਲਈ ਇੱਦਾਂ ਹੀ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਹੀਏ, ਜੋ ਤੁਹਾਨੂੰ ਕੱਲ੍ਹ ਨੂੰ ਸੁੱਖ ਦੇਣ ਵਿੱਚ ਸਹਾਇਤਾ ਕਰ ਸਕਣ। ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰੋ ਤੇ ਤੁਸੀਂ ਦੱਸੋ ਕਿ ਇਹ ਵੀਡੀਓ ਤੁਸੀਂ ਕਿੱਥੋਂ ਦੇਖ ਰਹੇ ਹੋ। ਧੰਨਵਾਦ ਜੀ।